ਹਰੇਕ ਘਰ ਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰੋਬਲਮ ਹੈਗੀ ਹੈ ਕਿ ਬੱਚਾ ਨਹੀਂ ਹੋ ਰਿਹਾ, ਹਨਾ, ਲੇਡੀਜ਼ ਦੇ। ਕੀ ਰੀਜ਼ਨ ਨੇ?
ਜਿਹੜੀ ਵੀ ਸੰਤਾਨ ਹੋਣੀ ਹੈ ਆਪਣੇ ਘਰ, ਉਹ ਤਾਂ ਹੋਣੀ ਹੈ ਜੇ ਤੁਹਾਡਾ ਸਪਰਮ ਜਿਹੜਾ ਹੈਗਾ ਉਹ ਸਟਰੋਂਗ ਹੈ। ਜੇ ਤੁਹਾਡਾ ਸਪਰਮ ਵੀਕ ਹੈ, ਜਾਂ ਲੜਕੀ ਦਾ ਚਾਹੇ ਲੜਕੇ ਦਾ, ਜੇ ਐਗ ਵੀਕ ਹੈ ਲੜਕੀ ਦਾ ਤਾਂ ਵੀ ਪੰਗਾ, ਜੇ ਜੈਂਟਸ ਦੇ ਸਪਰਮ ਵੀਕ ਹੈ ਤਾਂ ਵੀ ਪ੍ਰੋਬਲਮ ਹੈ। ਹੁਣ ਅੱਜ ਕੱਲ੍ਹ ਬੱਚੇ ਔਟਿਜ਼ਮ ਪੈਦਾ ਹੋ ਰਹੇ ਨੇ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਉਹ ਦੇਖੋ ਕਿੱਡੀਆਂ ਪ੍ਰੋਬਲਮ ਨੇ। ਜੇ ਮਾਂ-ਬਾਪ ਪਹਿਲੇ ਥੋੜ੍ਹਾ ਜਿਹਾ ਖਿਆਲ ਰੱਖ ਲੈਣ, ਕਪਲ ਜਿਨ੍ਹਾਂ ਦਾ ਵਿਆਹ ਹੁੰਦਾ, ਉਹ ਹੁਣ ਜਿਵੇਂ ਪੁਰਾਣੇ ਜ਼ਮਾਨੇ 'ਚ ਕਿਉਂ ਨਹੀਂ ਹੁੰਦੇ ਸੀ ਇਹੋ ਜਿਹੇ ਬੱਚੇ, ਕਿਉਂ ਨਹੀਂ ਇਹੋ ਜਿਹੇ? ਕਿਉਂ ਪਹਿਲਾਂ ਮਾਂ-ਬਾਪ ਪੰਜੀਰੀ ਖਵਾ ਦਿੰਦੇ ਸੀ ਮੁੰਡੇ ਨੂੰ। ਇੱਕ ਅਵਲੇਹ ਬਣਦਾ।
ਅੱਛਾ ਜੀ।
ਅਵਲੇਹ ਜਿਹੜਾ ਹੈਗਾ ਉਹ ਮੁੰਡਿਆਂ ਵਾਸਤੇ ਵੀ ਕੁੜੀਆਂ ਵਾਸਤੇ, ਦੋਨਾਂ ਲਈ ਬਣਦਾ। ਉਹਦੇ 'ਚ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ, ਇਹ ਹੈ, ਇਹਨੂੰ ਤੁਸੀਂ ਹੱਥ 'ਚ ਫੜੋ ਡੱਬਾ। ਹੁਣ ਇਹ ਜਿਹੜੀ ਚੀਜ਼ ਬਣੀ ਹੈ, ਤੁਸੀਂ ਪਹਿਲੀ ਗੱਲ ਦੇਖੋ ਸਿਲਵਰ ਚਾਂਦੀ, ਫਿਰ ਗੋਲਡ, ਫਿਰ ਇਹ 'ਚ ਡਾਇਮੰਡ। ਕਈ ਲੋਕਾਂ ਨੂੰ ਤਾਂ ਇਹੀ ਸ਼ੱਕ ਪੈਂਦਾ ਵੀ ਡਾਇਮੰਡ ਕਿਵੇਂ ਪਾ ਦੇਣਗੇ। ਡਾਇਮੰਡ ਦੀ ਭਸਮ ਬਣਦੀ ਹੈ, ਸੂਰਤ ਦੇ ਵਿੱਚ ਡਾਇਮੰਡ ਦਾ ਚੂਰਾ ਮਿਲਦਾ, ਉਹ ਅਸੀਂ ਚੂਰਾ ਕਲੈਕਟ ਕਰਦੇ ਹਾਂ। ਚੂਰਾ ਕਲੈਕਟ ਕਰਕੇ ਉਹਨੂੰ ਅਸੀਂ ਭਸਮ ਬਣਾਉਂਦੇ ਹਾਂ। ਭਸਮ ਬਣਾਉਣ ਵਾਸਤੇ ਉੱਚ ਕੋਟੀ ਦੇ ਜਿਹੜੇ ਵੈਦ ਆ, ਤੇ ਉਹ ਜਦੋਂ ਭਸਮਾਂ ਬਣਦੀਆਂ ਨੇ ਫਿਰ ਉਹਦੇ ਵਿੱਚ ਪੈਂਦੀ ਹੈ ਸ਼ਿਲਾਜੀਤ, ਉਹ ਵੀ ਸੂਰਿਆ ਤਾਪੀ, ਸੂਰਜ ਦੀ ਤਪਸ਼ ਦੇ ਵਿੱਚ ਪਿਘਲਾਈ ਹੋਈ ਸ਼ਿਲਾਜੀਤ ਪੈਂਦੀ ਹੈ। ਤੇ ਇਹ ਜਿਹੜੀ ਚੀਜ਼ ਪੈਂਦੀ ਹੈ ਨਾ ਜੀ, ਫਿਰ ਇਹ ਪੈਂਦੀ ਹੈ, ਇਹ ਕਮਾਲ ਕਰਦੀ ਹੈ। ਪਰ ਲੈਣਾ ਉਹ ਹੈ ਜਿਹਤੇ ਸੁਭਾਸ਼ ਗੋਇਲ ਦੀ ਫੋਟੋ ਲੱਗੀ ਹੋਵੇ। ਬਹੁਤ ਗੌਰ ਕਰਨੀ ਹੈ। ਇਹ ਜਿਹੜੀਆਂ ਕਾਸਟਲੀ ਚੀਜ਼ਾਂ ਨੇ ਨਾ, ਐਵੇਂ ਨਾ ਲਿਆ ਕਰੋ ਵੀ ਕੋਈ ਵੀ ਦੇ ਜੂਗਾ। ਤੁਸੀਂ ਆਰਡਰ ਕਰ ਦਿੰਦੇ ਹੋ ਕਈ ਵਾਰੀ AI ਤੇ ਮੇਰੀਆਂ ਬਹੁਤ ਗਲਤ ਵੀਡੀਓ ਲੋਕ ਬਣਾ ਕੇ ਆਪਦੇ ਵੇਚੀ ਜਾਂਦੇ ਆ। ਉਹ ਵੀ ਤੁਸੀਂ ਧਿਆਨ ਰੱਖਣਾ ਵੀ ਪਹਿਲੇ ਦੋ ਸ਼ਬਦ ਤਾਂ ਗੋਇਲ ਸਾਹਿਬ ਦੀ ਆਵਾਜ਼ ਲੱਗਦੀ ਹੈ, ਮਗਰੋਂ ਗੋਇਲ ਸਾਹਿਬ ਦੀ ਆਵਾਜ਼ ਹੀ ਬਦਲ ਗਈ। ਜੇ ਹਸਬੈਂਡ ਵਾਈਫ ਦੇ ਬਲੱਡ ਔਰ ਸਪਰਮ ਦੀ ਕੁਆਲਿਟੀ ਵਧੀਆ ਤਾਂ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ ਬੇਬੀ ਹੋਣ ਦੇ ਵਿੱਚ। ਪਰ ਦੂਜੀ ਗੱਲ, ਜਿਵੇਂ ਜਿਹੜਾ ਸਪਰਮ ਅੱਜ ਕੱਲ੍ਹ ਨਾ ਜਸ ਖਰਾਬ ਹੋ ਵੀ ਰਿਹਾ ਨਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਾਰਟ ਹੈ ਉਹ ਹੈਗਾ ਨਸ਼ੇ ਦਾ। ਦੇ ਵੀ ਦਰਸ਼ਕ ਦੇਖ ਰਹੇ, ਉਹਨਾਂ ਨੂੰ ਵੀ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ।
ਸਰ, ਮੈਂ ਇਹ ਨਹੀਂ ਕਹੂੰਗੀ ਦੂਜੇ ਤੀਜੇ ਘਰ 'ਚ, ਹਰੇਕ ਘਰ ਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰੋਬਲਮ ਹੈਗੀ ਹੈ ਕਿ ਬੱਚਾ ਨਹੀਂ ਹੋ ਰਿਹਾ, ਹਨਾ, ਲੇਡੀਜ਼ ਦੇ। ਕੀ ਰੀਜ਼ਨ ਨੇ ਉਹਦੇ?
ਇਹ ਅੱਜ ਕੱਲ੍ਹ ਹੈਗਾ, ਕਿਸੇ ਦੀ ਬੇਟੀ ਨੂੰ ਨਹੀਂ ਹੋ ਰਿਹਾ, ਕਿਸੇ ਦੀ ਨੂੰਹ ਨੂੰ ਨਹੀਂ ਹੋ ਰਿਹਾ, ਕਿਸੇ ਦੇ ਰਿਸ਼ਤੇਦਾਰ, ਪਰ ਹੈ ਹੀ ਹੈ ਪ੍ਰੋਬਲਮ ਇਹ। ਇਹਦੇ 'ਚ ਨਾ ਜਸ ਕੀ ਹੋਇਆ, ਟੌਪਿਕ ਵਧੀਆ ਲੈ ਕੇ ਆਏ ਹੋ ਤੁਸੀਂ ਅੱਜ, ਮੈਨੂੰ ਲੱਗਦਾ ਕਾਫੀ ਭੈਣ ਭਰਾਵਾਂ ਨੂੰ ਇਹਦਾ ਫਾਇਦਾ ਹੋਊਗਾ। ਔਰ ਲੋਕ ਨਾ ਕਈ ਚੀਜ਼ਾਂ 'ਚ ਉਲਝੇ ਵੀ ਹੋਏ ਨੇ। ਕਈ ਮੈਨੂੰ ਕਹਿਣਗੇ ਵੀ ਗੋਇਲ ਸਾਹਿਬ ਕਿੱਥੇ ਯਕੀਨ ਕਰੀਏ, ਕਿਹਦੇ ਤੇ ਯਕੀਨ ਕਰੀਏ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ।
ਪਰ ਨਾ ਜਦੋਂ ਕੋਈ ਚੀਜ਼ ਬਣਦੀ ਆ ਤਾਂ ਹੁਣ ਜਿਵੇਂ ਮੰਨ ਲਓ ਇੱਕ ਬੱਚਾ ਹੀ ਬਣਦਾ ਪੇਟ 'ਚ ਮਾਂ ਦੇ, 9 ਮਹੀਨੇ ਲੱਗਦੇ ਆ ਨਾ, ਉਹਨੂੰ ਸਮਾਂ ਲੱਗਦਾ ਤੇ ਇੱਕ ਪ੍ਰੋਸੈਸ ਹੈ। ਤਾਂ ਉਹਨੂੰ ਕਈ ਲੋਕ ਫਾਸਟ ਕਰ ਰਹੇ ਆ, ਕੋਈ IVF ਕਰਾ ਰਿਹਾ, ਕੋਈ ਕੁਝ ਕਰਾ ਰਿਹਾ, ਕੋਈ ਟੈਸਟ ਟਿਊਬ ਬੇਬੀ ਕਰਾ ਰਿਹਾ, ਕੋਈ ਕੁਝ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਨੂੰ ਸਾਈਡ ਕਰੋ, ਫੋਕਸ ਕਰੋ ਉਸ ਚੀਜ਼ ਤੇ ਕਿ ਨੈਚੁਰਲ ਕੀ ਹੋਵੇ। ਹੁਣ ਕਈ ਵਾਰੀ ਆਪਣੇ ਘਰ ਬੱਚਾ ਖੇਡ ਰਿਹਾ, ਆਪਾਂ ਉਹਨੂੰ ਦੇਖ ਦੇਖ ਕੇ ਆਪਾਂ ਨੂੰ ਲੱਗਦਾ ਆਪਣਾ ਨਹੀਂ ਹੈਗਾ, ਹੈ ਨਾ, ਆਪਾਂ ਬਣਾ ਲਿਆ ਕਿਤੋਂ ਜਾ ਕੇ, ਹਸਪੀਟਲ ਜਾ ਕੇ ਸਪਰਮ ਦੇ ਕੇ ਕਰ ਲਿਆ। ਨਹੀਂ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀ ਵੀ ਸੰਤਾਨ ਹੋਣੀ ਹੈ ਆਪਣੇ ਘਰ 'ਚ, ਉਹ ਤਾਂ ਹੋਣੀ ਹੈ ਜੇ ਤੁਹਾਡਾ ਸਪਰਮ ਜਿਹੜਾ ਹੈਗਾ ਉਹ ਸਟਰੋਂਗ ਹੈ। ਜੇ ਤੁਹਾਡਾ ਸਪਰਮ ਵੀਕ ਹੈ, ਜਾਂ ਲੜਕੀ ਦਾ ਚਾਹੇ ਲੜਕੇ ਦਾ, ਜੇ ਐਗ ਵੀਕ ਹੈ ਲੜਕੀ ਦਾ ਤਾਂ ਵੀ ਪੰਗਾ, ਜੇ ਜੈਂਟਸ ਦੇ ਸਪਰਮ ਵੀਕ ਹੈ ਤਾਂ ਵੀ ਪ੍ਰੋਬਲਮ ਹੈ। ਅੱਛਾ, ਕਈ ਵਾਰੀ ਨਾ ਜਸਟ ਤੁਸੀਂ ਵੀ ਸੁਣਿਆ ਹੋਊਗਾ ਕਿ ਗਰਭ ਠਹਿਰ ਜਾਂਦਾ, ਬੱਚਾ ਹੋਣ ਦੀ ਉਮੀਦ ਘਰ ਚ ਆ ਜਾਂਦੀ ਆ, ਪਰ ਥੋੜੇ ਦਿਨਾਂ ਚ ਮਿਸਕੈਰੇਜ ਹੋ ਜਾਂਦਾ, ਐਗ ਵੀਕ ਹੋ ਜਾਂਦਾ। ਕਈ ਵਾਰੀ ਕਈ ਚੀਜ਼ਾਂ ਆਉਂਦੀਆਂ ਨੇ। ਹੁਣ ਅੱਜ ਕੱਲ੍ਹ ਬੱਚੇ ਔਟਿਜ਼ਮ ਪੈਦਾ ਹੋ ਰਹੇ ਨੇ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਉਹ ਦੇਖੋ ਕਿੱਡੀਆਂ ਪ੍ਰੋਬਲਮ ਨੇ। ਜੇ ਮਾਂ-ਬਾਪ ਪਹਿਲਾਂ ਹੀ ਥੋੜ੍ਹਾ ਜਿਹਾ ਖਿਆਲ ਰੱਖ ਲੈਣ, ਕਪਲ ਜਿਨ੍ਹਾਂ ਦਾ ਵਿਆਹ ਹੁੰਦਾ, ਉਹ ਹੁਣ ਜਿਵੇਂ ਪੁਰਾਣੇ ਜ਼ਮਾਨੇ 'ਚ ਕਿਉਂ ਨਹੀਂ ਹੁੰਦੇ ਸੀ ਇਹੋ ਜਿਹੇ ਬੱਚੇ, ਕਿਉਂ ਨਹੀਂ ਇਹੋ ਜਿਹੇ?
ਬਿਲਕੁਲ,
ਕਿਉਂ ਪਹਿਲਾਂ ਮਾਂ-ਬਾਪ ਪੰਜੀਰੀ ਖਵਾ ਦਿੰਦੇ ਸੀ ਮੁੰਡੇ ਨੂੰ 2-3 ਮਹੀਨੇ ਵਿਆਹ ਤੋਂ ਪਹਿਲਾਂ ਹੀ।
ਸਿਹਤ ਚੰਗੀ।
ਹਾਂ, ਵਿਆਹ ਤੋਂ ਪਹਿਲਾਂ ਹੀ ਮੁੰਡੇ ਨੂੰ ਪੰਜੀਰੀ ਖਵਾਉਣੀ, ਉਹਨੂੰ ਮਾੜੀਆਂ ਚੀਜ਼ਾਂ ਤੋਂ ਬਚਾਉਣਾ, 2, 15, 20 ਦਿਨ, 30 ਦਿਨ ਪਹਿਲਾਂ ਉਹਨੂੰ ਘਰੋਂ ਬੰਦ ਕਰ ਦੇਣਾ ਕਿਤੇ ਜਾਣਾ।
ਹੂੰ
ਉਹ ਕਿਉਂ ਹੁੰਦਾ ਸੀ ਵੀ ਜੇ ਬਾਹਰ ਜਾ ਕੇ ਕੋਈ ਸ਼ਰਾਰਤ ਕਰਦਾ, ਕੋਈ ਦਾਰੂ ਦੂਰੂ ਪੀਂਦਾ ਹੋਊਗਾ, ਕੁਛ ਕਰਦਾ ਹੋਊਗਾ, ਤਾਂ ਘੱਟੋ ਘੱਟ 20-25 ਦਿਨ ਪਰਹੇਜ਼ ਰੱਖੂਗਾ, ਘਰੇ ਰਹੂਗਾ। ਤਾਂ ਉਹ ਕਹਿੰਦੇ ਇਹਦੇ ਪੈਰ 'ਚ ਤਾਂ ਸਾਹਾ ਪੈ ਗਿਆ, ਹੁਣ ਨਹੀਂ ਜਾਣ ਦੇਣਾ। ਤਾਂ ਉਹ ਵਹਿਮ ਵੀ ਸੀਗਾ, ਚਲ ਉਹ ਜ਼ਰੂਰੀ ਵੀ ਸੀਗਾ।
ਹੂੰ ਹੂੰ
ਹੁਣ ਕੀ ਆ, ਹੁਣ ਤਾਂ ਮੁੰਡਾ ਫਿਰਦਾ ਕਿਤੇ, ਕੁੜੀ ਕਿਤੇ, ਸ਼ਾਮ ਨੂੰ ਵਿਆਹ ਹੈ, ਹੈ ਨਾ, ਤੇ ਉਹ ਸਾਹੇ ਬਾਹੇ ਜੇ ਤਾਂ ਦੜਾਈ ਦਿੱਤੇ।
ਹੂੰ
ਤਾਂ ਲੇਕਿਨ ਜੋ ਗ੍ਰੰਥ ਕਹਿੰਦੇ ਆ, ਜਿਵੇਂ ਹੁਣ ਸਾਡੇ ਵਰਗੇ ਲੋਕ ਵੀ ਤਾਂ ਛੱਡੇ ਨੇ ਰੱਬ ਨੇ ਵਿੱਚ, ਉਹਦਾ ਕੀ ਸਿਸਟਮ ਸੈੱਟ ਕਰਨਾ, ਤਾਂ ਉਹਦੇ ਵਾਸਤੇ ਨਾ ਇੱਕ ਅਵਲੇਹ ਬਣਦਾ।
ਹੂੰ ਹੂੰ। ਅੱਛਾ ਜੀ।
ਅਵਲੇਹ ਜਿਹੜਾ ਹੈਗਾ ਉਹ ਮੁੰਡਿਆਂ ਵਾਸਤੇ ਵੀ ਕੁੜੀਆਂ ਵਾਸਤੇ ਵੀ, ਦੋਨਾਂ ਲਈ ਬਣਦਾ। ਉਹਦੇ 'ਚ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇਹ ਹੈ, ਇਹਨੂੰ ਹੁਣ ਤੁਸੀਂ ਹੱਥ 'ਚ ਫੜੋ ਡੱਬਾ।
ਹੂੰ
ਅੱਛਾ, ਮੈਨੂੰ ਇੱਕ ਸ਼ੌਂਕ ਹੈ ਜੀ ਡੱਬੇ ਵਧੀਆ ਲਾਉਣ ਦਾ, ਆਪਾਂ ਨੂੰ ਡੱਬੇ ਲਾਉਣ ਦਾ ਸ਼ੌਂਕ ਹੈ, ਚਾਹੇ ਕੁਛ ਵੀ ਹੈ, ਕਿਉਂਕਿ ਜੇ ਇਹ ਡੱਬੇ 'ਚੋਂ ਚਵਨਪ੍ਰਾਸ਼ ਬੰਦਾ ਖਾ ਵੀ ਜਾਊਗਾ ਤਾਂ ਉਦੋਂ ਬਾਅਦ ਡੱਬਾ ਤਾਂ ਘਰੇ ਉਹਦੇ ਪਿਆ ਰਹੂ ਜਦ ਤੱਕ ਜਾਨ 'ਚ ਜਾਨ ਆ, ਡੱਬਾ ਨਹੀਂ ਕੋਈ ਸਿੱਟਦਾ, ਇਹਨੂੰ ਧੋ ਧੋ ਕੇ।
ਹੂੰ, ਡੱਬਾ ਬਹੁਤ ਵਧੀਆ। ਹੂੰ ਹੂੰ। ਦੇਖਣ ਨੂੰ ਸੋਹਣਾ ਲੱਗੂਗਾ ਫੇਰ ਬੰਦਾ ਚੀਜ਼ ਲਾਉਂਦਾ।
ਹਾਂ, ਤੇ ਉਹ ਉੱਪਰ ਸਟੀਲ ਚੜ੍ਹਿਆ, ਥੱਲੇ ਕੰਚ ਹੈ ਜੀ, ਇਹ ਕੱਚ ਦਾ ਡੱਬਾ।
ਹੂੰ
ਇਹ ਮੈਂ ਇੱਥੋਂ ਲਿਆਇਆ ਸੀ ਡੀ ਮਾਰਟ 'ਚੋਂ ਡੱਬੇ ਖਰੀਦੇ ਸੀ।
ਹੂੰ। ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਡਾਇਰੈਕਟ ਕੰਪਨੀ ਨਾਲ ਡੀਲ ਕਰ ਲਿਆ ਸੀ, ਉਹਨਾਂ ਨੇ ਫਿਰ ਮੈਨੂੰ ਦੇ ਦਿੱਤੇ ਸੈਂਪਲ। ਅਸੀਂ ਇੱਦਾਂ ਮਾਰਕੀਟ 'ਚੋਂ ਕਲੈਕਟ ਕਰਦੇ ਹਾਂ।
ਅੱਛਾ ਜੀ।
ਇਹ ਦੇਖੋ, ਇਹਦੇ ਵਿੱਚ ਪਾਇਆ ਐਕਸ਼ਨ ਪ੍ਰਾਸ਼, ਸਿਲਵਰ, ਗੋਲਡ ਤੇ ਡਾਇਮੰਡ ਵਿਦ ਸੂਰਿਆਤਾਪੀ ਸ਼ਿਲਾਜੀਤ।
ਹੂੰ ਹੂੰ
ਇਹ 'ਚ ਮਤਲਬ ਕਿ ਇੰਨੀਆਂ ਚੀਜ਼ਾਂ ਪਾ ਕੇ ਬਾਕੀ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਹੈਗੀਆਂ, ਔਰ ਉਹ ਵੀ ਅੱਛੀ ਕੁਆਂਟੀਟੀ 'ਚ ਨੇ ਜੀ। ਜੋ ਕੁਛ ਹੈਗਾ ਇਹਨੂੰ ਲੋਕੀ ਮਤਲਬ ਜੇ ਗੂਗਲ 'ਤੇ ਜਾ ਕੇ ਤੁਸੀਂ ਪੜ੍ਹੋਗੇ, ਸਰਚ ਕਰੋਗੇ, ਪਤਾ ਲੱਗੂਗਾ।
ਹੂੰ ਹੂੰ ਹੂੰ
ਗੂਗਲ ਤੇ ਕਿਹੜੀ ਤੇ ਜਾਣਾ? www.vaidban.com ਲਿਖਿਆ ਹੋਇਆ ਸਕਰੀਨ ਤੇ, ਪੜ੍ਹ ਕੇ ਚੰਗੀ ਤਰ੍ਹਾਂ ਤਸੱਲੀ ਕਰ ਲਿਓ। ਤੇ ਐਕਸਨ ਪ੍ਰਾਸ਼, ਹੁਣ ਜਿਹੜੇ ਇਹ ਪ੍ਰੋਡਕਟ ਨੇ ਨਾ ਜੀ, ਇਹ ਨਾ ਤਾਂ ਕੋਈ ਬਣਾਉਂਦੀ ਹੈ ਕੰਪਨੀ, ਨਾ ਬਣਾਉਣ ਦੀ ਕੋਈ ਹਿੰਮਤ ਰੱਖਦੀ ਹੈ। ਰੀਜ਼ਨ ਕੀ ਹੈ? ਹਿੰਮਤ ਐ ਨਹੀਂ ਕਿ ਉਹਨਾਂ ਚੋਂ ਕਿਸੇ ਕੋਲ ਪੈਸਾ ਨਹੀਂ, ਮੇਰੇ ਤੋਂ 4-4 ਗੁਣਾ ਕੰਪਨੀਆਂ ਵੱਡੀਆਂ ਬੈਠੀਆਂ, 4-400 ਗੁਣਾ ਵੱਡੀਆਂ ਕੰਪਨੀਆਂ ਬੈਠੀਆਂ ਨੇ, ਲੇਕਿਨ ਉਹ ਕਿਉਂ ਨਹੀਂ ਬਣਾਉਂਦੇ? ਉਹਨਾਂ ਦਾ ਇੱਕ ਮਾਈਂਡ ਸੈਟ ਆ ਵੀ ਅਸੀਂ ਆਹੀ ਦੇਣਾ। ਲੇਕਿਨ ਜਿਹੜੇ ਵੈਦ ਬਣਾਉਂਦੇ ਆ ਨਾ ਜੀ, ਕਮਾਲ ਕਰ ਦਿੰਦੇ ਆ। ਹੁਣ ਇਹ ਜਿਹੜੀ ਚੀਜ਼ ਬਣੀ ਹੈ, ਤੁਸੀਂ ਪਹਿਲੀ ਗੱਲ ਦੇਖੋ ਸਿਲਵਰ, ਚਾਂਦੀ, ਫਿਰ ਗੋਲਡ, ਫਿਰ ਇਹ 'ਚ ਡਾਇਮੰਡ। ਕਈ ਲੋਕਾਂ ਨੂੰ ਤਾਂ ਇਹੀ ਸ਼ੱਕ ਪੈਂਦਾ ਵੀ ਡਾਇਮੰਡ ਕਿਵੇਂ ਪਾ ਦੇਣਗੇ। ਡਾਇਮੰਡ ਦੀ ਭਸਮ ਬਣਦੀ ਹੈ, ਸੂਰਤ ਦੇ ਵਿੱਚ ਡਾਇਮੰਡ ਦਾ ਚੂਰਾ ਮਿਲਦਾ, ਉਹ ਅਸੀਂ ਚੂਰਾ ਕਲੈਕਟ ਕਰਦੇ ਹਾਂ। ਚੂਰਾ ਕਲੈਕਟ ਕਰਕੇ ਉਹਨੂੰ ਅਸੀਂ ਭਸਮ ਬਣਾਉਂਦੇ ਹਾਂ। ਭਸਮ ਬਣਾਉਣ ਵਾਸਤੇ ਉੱਚ ਕੋਟੀ ਦੇ ਜਿਹੜੇ ਵੈਦ ਆ, ਆਯੁਰਵੇਦ ਆਚਾਰੀਆ, ਉਹ ਬਣਾਉਂਦੇ ਨੇ ਭਸਮਾਂ। ਤੁਹਾਨੂੰ ਮੈਂ ਉਹਦੀ ਸਕਰੀਨ ਦਊਂਗਾ ਕਿਵੇਂ ਬਣਦੀਆਂ ਨੇ ਭਸਮਾਂ, ਤੁਸੀਂ ਦੇਖਿਓ। ਤੇ ਉਹ ਜਦੋਂ ਭਸਮਾਂ ਬਣਦੀਆਂ ਨੇ, ਫਿਰ ਉਹਦੇ ਵਿੱਚ ਪੈਂਦੀ ਹੈ ਸ਼ਿਲਾਜੀਤ, ਉਹ ਵੀ ਸੂਰਿਆ ਤਾਪੀ, ਸੂਰਜ ਦੀ ਤਪਸ ਦੇ ਵਿੱਚ ਪਿਘਲਾਈ ਹੋਈ ਸ਼ਿਲਾਜੀਤ ਪੈਂਦੀ ਹੈ। ਤੇ ਇਹ ਜਿਹੜੀ ਚੀਜ਼ ਪੈਂਦੀ ਹੈ ਨਾ ਜੀ, ਫਿਰ ਇਹ ਪੈਂਦੀ ਹੈ, ਇਹ ਕਮਾਲ ਕਰਦੀ ਹੈ। ਔਰ ਇਹ ਨੁਸਖਾ ਸਿਰਫ 36,900 ਰੁਪਏ ਦਾ। ਇਹਦੇ ਵਿੱਚ ਨਾ 1 ਕਿਲੋ ਪਾਊਡਰ, 1 ਕਿਲੋ ਤਾਂ ਹੈਗਾ ਇਹ, 1 ਕਿਲੋ ਦੇ ਨਾਲ 150 ਗ੍ਰਾਮ ਅਸੀਂ ਵੈਸੇ ਫ੍ਰੀ ਪਾਤਾ, ਕਿਉਂਕਿ ਫ੍ਰੀ ਐਸੀ ਕੋਈ ਗੱਲ ਨਹੀਂ ਸੀ, ਨਾ ਵੀ ਪਾਉਂਦੇ ਤਾਂ ਕਿਹੜਾ ਲੋਕਾਂ ਨੇ ਮੰਗਣਾ ਸੀ ਆਪਣੇ ਕੋਲੋਂ। ਪਰ ਇਹਦੇ 'ਚ ਨਾ ਜਦੋਂ ਅਸੀਂ ਕਿਲੋ ਪਾਇਆ, ਇੱਥੇ ਕੁ ਤੱਕ ਰਹਿ ਗਿਆ, ਉੱਤੋਂ ਖਾਲੀ ਸੀ। ਮੈਂ ਕਿਹਾ ਯਾਰ ਹੋਰ ਪਾ ਦਿਓ। ਅਸੀਂ ਕਿਲੋ ਦਾ ਰੇਟ ਮੈਂਸ਼ਨ ਕਰਤਾ ਸੀ, ਮੈਂ 150 ਗ੍ਰਾਮ ਵਿੱਚ ਫ੍ਰੀ ਪਾ ਦਿਓ, ਸਾਡੇ ਭੈਣ ਭਰਾਵਾਂ ਨੇ ਖਾਣਾ, ਪਾ ਦਿਓ, ਦੇਖੀ ਜਾਓ। ਲੇਕਿਨ ਮਹਿੰਗੀ ਚੀਜ਼ ਸੀਗੀ, ਨਾਲੇ ਇਹਦੇ ਨਾਲ ਥੋੜ੍ਹਾ ਜਿਹਾ ਰੇਟ ਸੈੱਟ ਹੋ ਜਾਂਦਾ, ਅਗਲੇ ਨੂੰ ਵੀ ਲੱਗਦਾ ਵੀ ਚਲੋ ਠੀਕ ਆ। ਪਰ ਲੈਣਾ ਉਹ ਹੈ ਜਿਹਤੇ ਸ਼ੁਭਾਸ ਗੋਇਲ ਦੀ ਫੋਟੋ ਲੱਗੀ ਹੋਵੇ। ਬਹੁਤ ਗੌਰ ਕਰਨੀ ਆ। ਇਹ ਜਿਹੜੀਆਂ ਕਾਸਟਲੀ ਚੀਜ਼ਾਂ ਨੇ ਨਾ, ਐਵੇਂ ਨਾ ਲਿਆ ਕਰੋ ਵੀ ਕੋਈ ਵੀ ਦੇ ਜੂਗਾ। ਤੁਸੀਂ ਆਰਡਰ ਕਰ ਦਿੰਦੇ ਹੋ, ਕਈ ਵਾਰੀ AI ਤੇ ਮੇਰੀਆਂ ਬਹੁਤ ਗਲਤ ਵੀਡੀਓ ਲੋਕ ਬਣਾ ਕੇ ਆਪਦੇ ਵੇਚੀ ਜਾਂਦੇ ਆ। ਉਹ ਵੀ ਤੁਸੀਂ ਧਿਆਨ ਰੱਖਣਾ ਵੀ ਪਹਿਲੇ ਦੋ ਸ਼ਬਦ ਤਾਂ ਗੋਇਲ ਸਾਹਿਬ ਦੀ ਆਵਾਜ਼ ਲੱਗਦੀ ਆ, ਮਗਰੋਂ ਗੋਇਲ ਸਾਹਿਬ ਦੀ ਆਵਾਜ਼ ਹੀ ਬਦਲ ਗਈ, ਉੱਥੇ ਧਿਆਨ ਦੇਣਾ ਤੁਸੀਂ, ਠੀਕ ਹੈ ਨਾ। ਤੇ ਦੂਸਰੀ ਗੱਲ, ਜਦੋਂ ਵੀ ਕੋਈ ਇਦਾਂ ਦੀ ਚੀਜ਼ ਲੈਣੀ ਹੈ, ਵੈਬਸਾਈਟ ਤੇ ਚਲੇ ਜਾਓ, www.vaidban.com। ਉੱਥੇ ਕਿਸੇ ਹੋਰ ਦੀ ਹੋ ਹੀ ਨਹੀਂ ਨਾ ਸਕਦੀ। ਉਹਦੇ ਤੇ ਜਾ ਕੇ ਤੁਸੀਂ ਚਾਹੇ ਤਾਂ ਆਰਡਰ ਕਰ ਲਓ, ਨਹੀਂ ਆਰਡਰ ਕਰਨਾ, ਜਿਹੜੇ ਉੱਤੇ ਨੰਬਰ ਆਉਂਦੇ ਆ ਸਾਡੇ, ਉਹਨਾਂ ਤੇ ਜਾ ਕੇ ਸੰਪਰਕ ਕਰੋ, ਤਾਂ ਕਿ ਤੁਹਾਨੂੰ ਇਹ ਲੱਗੇ ਵੀ ਹੁਣ ਸਹੀ ਜਗ੍ਹਾ ਤੇ ਸੰਪਰਕ ਹੋ ਰਿਹਾ। ਤੇ ਇਹਨੂੰ ਤੁਸੀਂ ਜਦੋਂ ਵੀ ਲੈਣਾ, ਸਵੇਰੇ ਸ਼ਾਮ ਲੈਣਾ। ਇਹ ਤੁਹਾਡੇ ਨਾ ਬਾਡੀ ਦੇ ਅੰਦਰ, ਚਾਹੇ ਉਹ ਲੇਡੀ ਆ ਚਾਹੇ ਜੈਂਟਸ ਆ, ਦੋਨਾਂ ਵਾਸਤੇ ਹੁੰਦਾ। ਸਪਰਮ ਕਾਊਂਟ ਦੀ ਜਿਹੜੀ ਹੈਗੀ ਆ, ਉਹ ਕਰ ਦਿੰਦਾ ਵਧੀਆ ਕੁਆਲਿਟੀ, ਔਰ ਜਿਹੜਾ ਬਲੱਡ ਹੈ ਉਹਦੀ ਕੁਆਲਿਟੀ ਵਧੀਆ ਹੋ ਜਾਂਦੀ ਹੈ। ਜੇ ਹਸਬੈਂਡ ਵਾਈਫ ਦੇ ਬਲੱਡ ਔਰ ਸਪਰਮ ਦੀ ਕੁਆਲਿਟੀ ਵਧੀਆ, ਤਾਂ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ ਬੇਬੀ ਹੋਣ ਦੇ ਵਿੱਚ। ਔਰ ਦੂਜੀ ਗੱਲ, ਜਿਵੇਂ ਜਿਹੜਾ ਸਪਰਮ ਅੱਜ ਕੱਲ੍ਹ ਨਾ ਜਸ ਖਰਾਬ ਹੋ ਵੀ ਰਿਹਾ ਨਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਾਰਟ ਹੈ ਉਹ ਹੈਗਾ ਨਸ਼ੇ ਦਾ।
ਜਿਵੇਂ ਸ਼ਰਾਬ ਸ਼ਰੂਬ ਪੀਂਦੇ ਆ ਲੋਕੀ, ਉਹਦੇ ਨਾਲ ਨਹੀਂ ਬਹੁਤਾ ਫਰਕ ਪੈਂਦਾ।
ਹਾਂਜੀ।
ਇਹ ਜਿਹੜਾ ਚਿੱਟਾ ਹੋ ਗਿਆ, ਅਫੀਮ ਹੋ ਗਈ, ਭੁੱਕੀ ਹੋ ਗਈ, ਇਹੋ ਜਿਹੇ ਜਿਹੜੇ ਸਿੰਥੈਟਿਕ ਨਸ਼ੇ ਹੋ ਗਏ, ਇਹ ਨਸ਼ੇ ਜਿਹੜੇ ਨੇ ਤੁਹਾਡੇ ਸਪਰਮ ਨੂੰ ਖਤਮ ਕਰ ਦਿੰਦੇ ਨੇ ਔਰ ਬੰਦਾ ਰਹਿੰਦਾ ਹੀ ਨਹੀਂ ਉਸ ਕੰਮ ਦਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਉਹ ਫਿਰ ਜਦੋਂ ਮੈਰਿਜ ਹੋ ਜਾਂਦੀ ਹੈ, ਫਿਰ ਮੇਰੇ ਕੋਲ ਭੱਜੇ ਫਿਰਦੇ ਨੇ ਵੀ ਗੋਇਲ ਸਾਹਿਬ ਨਸ਼ਾ ਛੁਡਾਓ ਕਿਸੇ ਤਰ੍ਹਾਂ, ਸਪਰਮ ਦੀ ਰਿਪੋਰਟ ਨਹੀਂ ਠੀਕ ਆ ਰਹੀ, ਇਹ ਹੋ ਰਿਹਾ।
ਅੱਛਾ ਜੀ। ਹੂੰ
ਉੱਥੇ ਆ ਕੇ ਅਸੀਂ ਉਹਨੂੰ ਇਹੀ ਕਹਿੰਦੇ ਵੀ ਰਾਜੇ ਥੋੜ੍ਹਾ ਜਿਹਾ ਹੁਣ ਸਬਰ ਰੱਖ।
ਹੂੰ
ਹੁਣ ਉੱਥੇ ਫਿਰ ਇਹ ਚੀਜ਼ਾਂ ਕੰਮ ਕਰਦੀਆਂ ਨੇ। ਮੈਂ ਤਾਂ ਕੁਛ ਛੁਪਾ ਕੇ ਵੀ ਨਹੀਂ ਦਿੰਦਾ ਲੋਕਾਂ ਨੂੰ, ਸਭ ਉੱਤੇ ਲਿਖ ਕੇ ਵੀ ਮਿੱਤਰੋ ਜੇ ਤੁਹਾਨੂੰ ਕਿਤੇ ਵੀ ਡਾਊਟ ਪੈਂਦਾ ਤਾਂ ਕਰ ਲਓ। ਪਤਾ ਕਿਉਂ ਜਸ, ਇੱਕ ਗੱਲ ਪੱਕੀ ਹੈ ਵੀ ਜਿਹੜਾ ਬੰਦਾ ਦੁਨੀਆ 'ਚ ਆਇਆ ਉਹਨੇ ਜਾਣਾ।
ਹੂੰ
ਇਹ ਨਾ ਹੋਵੇ ਵੀ ਤੁਹਾਡੇ ਵੀਡੀਓ ਦੇਖ ਕੇ ਲੋਕ ਤੁਹਾਨੂੰ ਲਾਹਨਤਾਂ ਪਾਈ ਜਾਣ, ਤੁਹਾਡੇ ਵੀਡੀਓ ਦੇਖ ਕੇ ਐਂ ਕਹਿਣ ਵੀ ਯਾਰ ਇਹ ਬੰਦਾ ਜਾਣਾ ਨਹੀਂ ਸੀ ਚਾਹੀਦਾ ਹਾਲੇ, ਫਿਰ ਮਜ਼ਾ ਜ਼ਿੰਦਗੀ ਨੂੰ ਜਾਣ ਦਾ, ਜਿਉਣ ਦਾ।
ਹੂੰ ਹੂੰ ਹੂੰ
ਐਵੇਂ ਤਾਂ ਨਹੀਂ ਕਿਹਾ ਵੀ ਕਬੀਰਾ ਜਬ ਹਮ ਆਏ ਜਗਤ ਮੇਂ ਹਮ ਰੋਏ ਜਗ ਹਸਾ, ਹੈ ਨਾ, ਔਰ ਐਸੀ ਕਰਨੀ ਕਰ ਚਲੇ ਹਮ ਹਸੇ ਜਗ ਰੋਏ।
ਹੂੰ ਹੂੰ
ਮਤਲਬ ਇਹ ਗੱਲਾਂ ਐਵੇਂ ਨਹੀਂ ਕਹੀਆਂ ਹੋਈਆਂ। ਤੇ ਐਸੇ ਕਰਮ ਕਰਕੇ ਜਾਣਾ। ਜੇ ਹੁਣ ਆਹ ਚੀਜ਼ ਮੈਂ ਦਿੱਤੀ ਹੈ, ਦੇਖੋ ਮੈਨੂੰ ਇਹ ਚੱਕਣ 'ਚ ਔਖਾ ਲੱਗਦਾ, ਹੈਵੀ ਚੀਜ਼ ਹੈ, ਭਾਰੀ ਚੀਜ਼ ਹੈ, ਅੱਛੀਆਂ ਚੀਜ਼ਾਂ ਪੈ ਕੇ ਬਣੀ ਹੋਈ ਹੈ। ਔਰ ਜਦੋਂ ਤੁਸੀਂ ਇਹਦਾ ਇੱਕ ਚਮਚਾ ਸਵੇਰੇ ਸ਼ਾਮ ਦੁੱਧ ਦੇ ਨਾਲ ਲੈਣਾ ਸ਼ੁਰੂ ਕਰਤਾ, ਜੇ ਕਿਤੇ ਪੰਚਮ ਹਲਦੀ ਪਾ ਲਈ ਤੁਸੀਂ, ਜਿਹੜੀ ਮੈਂ ਬਣਾਉਣਾ ਤੁਹਾਡੇ ਵਾਸਤੇ, ਘਰੇ ਬਣਾ ਲਓ ਚਾਹੇ ਮੇਰੇ ਤੋਂ ਲੈ ਜਾਓ, ਕੋਈ ਚੱਕਰ ਹੀ ਨਹੀਂ ਹੈ।
ਹੂੰ
ਉਹ ਜਿਹੜੀ ਹਲਦੀ ਆ ਉਹ ਜੇ ਤੁਸੀਂ ਅੱਧਾ ਚਮਚਾ ਦੁੱਧ 'ਚ ਘੋਲ ਕੇ ਉਹ ਪੀ ਲਓ, ਉਹਦੇ ਨਾਲ ਚਵਨਪ੍ਰਾਸ਼ ਖਾ ਲਓ, ਮਹੀਨੇ ਬਾਅਦ ਬੜਕਾ ਮਾਰੂਗਾ ਸਰੀਰ ਔਰ ਕਮਾਲ ਦਾ ਰਿਜ਼ਲਟ ਆਊਗਾ। ਮੈਨੂੰ ਉਮੀਦ ਹੈ ਪੂਰੀ ਕਿ ਜਿਹੜੇ ਲੋਕਾਂ ਨੇ ਇਹਨੂੰ ਵਰਤਿਆ ਅੱਜ ਤੱਕ ਉਹ ਵੀ ਖੁਸ਼ ਨੇ, ਜਿਹੜੇ ਵਰਤਣਾ ਚਾਹੁੰਦੇ ਨੇ ਵਰਤਣ ਤੋਂ ਬਾਅਦ ਉਹਨਾਂ ਦਾ ਵੀ thank you ਜ਼ਰੂਰ ਆਊਗਾ, ਕਿਉਂਕਿ ਮੇਰੇ ਕੋਲ ਤਾਂ thank you ਹੀ ਆਉਂਦੇ ਨੇ।
ਹੂੰ ਹੂੰ
ਮਾਇਆ ਤਾਂ ਦੇਖੋ ਜਿੰਨੀ ਕਮਾਵਾਂਗੇ ਇੱਥੇ ਹੀ ਛੱਡ ਕੇ ਜਾਵਾਂਗੇ, ਨਾਲ ਕੁਛ ਨਹੀਂ ਜਾਣਾ, ਬੱਚੇ ਵਰਤ ਲੈਣਗੇ ਜਾਂ ਲੋਕ ਵਰਤ ਲੈਣਗੇ, ਪਰ ਜੋ ਨਾਲ ਜਾਣਾ ਉਹ ਜਾਣਾ ਤੁਹਾਡਾ thank you.
ਹੂੰ ਬਿਲਕੁਲ।
ਜਿੰਨੇ ਤੁਸੀਂ thank you ਕਰੋਗੇ ਓਨੇ ਉੱਪਰਲੀ ਦਰਗਾਹ 'ਚ ਲਿਖੇ ਜਾਣੇ ਨੇ, ਉਹਨਾਂ ਧਰਮਰਾਜ ਦਾ ਜਿਹੜਾ ਝੋਟਾ ਘੱਟ ਆਪਾਂ ਨੂੰ ਤੰਗ ਕਰੂਗਾ, ਬਸ ਇੰਨਾ ਕੁ ਫਰਕ ਹੈ।
ਬਿਲਕੁਲ।
ਇਸ ਕਰਕੇ ਇਹ ਜਿਹੜੀ ਚੀਜ਼ ਹੈ ਨਾ, ਇਹਨੂੰ ਲੈਣ ਵਾਸਤੇ ਬਿਲਕੁਲ ਨਾ ਸੋਚੋ। 36,900 ਦਾ ਪ੍ਰੋਡਕਟ ਹੈ ਇਹ। ਜੇ ਦੋਵੇਂ ਮੀਆਂ ਬੀਵੀ ਖਾਣਗੇ ਤਾਂ ਇਹ ਘੱਟੋ ਘੱਟ 2 ਮਹੀਨੇ ਚੱਲ ਜੂਗਾ, ਜੇ ਇੱਕ ਜਣਾ ਖਾਊਗਾ ਤਾਂ 4-5 ਮਹੀਨੇ ਚੱਲੂਗਾ। ਖਰਚਾ ਕੁਛ ਵੀ ਨਹੀਂ ਹੈਗਾ, 5-7 10,000 ਰੁਪਏ ਮਹੀਨੇ ਦਾ ਜੇ ਖਰਚਾ ਹੋ ਵੀ ਜਾਊਗਾ ਕੋਈ ਬੜੀ ਗੱਲ ਨਹੀਂ ਹੈ। ਇਹਨੂੰ ਕਰ ਲਓ ਔਰ ਰੱਬ ਦਾ ਸ਼ੁਕਰ ਮਨਾਓ ਕਿ ਇਹ ਚੀਜ਼ਾਂ ਬਣਾਉਣ ਵਾਸਤੇ ਤੁਹਾਡੇ ਲਈ ਸ਼ੁਭਾਸ ਗੋਇਲ ਨੂੰ ਚੁਣਿਆ ਪ੍ਰਮਾਤਮਾ ਨੇ, ਔਰ ਆਪਾਂ ਇਹਨੂੰ ਪੂਰੀ ਇਮਾਨਦਾਰੀ ਨਾਲ ਬਣਾਉਂਦੇ ਹਾਂ, ਲਗਨ ਨਾਲ ਬਣਾਉਂਦੇ ਹਾਂ, ਮਿਹਨਤ ਨਾਲ ਬਣਾਉਂਦੇ ਹਾਂ, ਔਰ ਇਹਦੇ 'ਚ ਬਾਬਾ ਜੀ ਦਾ ਨਾਮ ਲੈ ਕੇ ਪੂਰਾ ਦਸਵੰਧ ਕੱਢ ਕੇ ਹਰ ਚੀਜ਼ ਦਾ ਧਿਆਨ ਰੱਖ ਕੇ ਬਣਾਉਂਦੇ ਹਾਂ। ਔਰ ਮੈਨੂੰ ਉਮੀਦ ਆ ਕਿ ਇਹੋ ਜਿਹੀਆਂ ਚੀਜ਼ਾਂ ਮੈਂ ਲੋਕਾਂ ਨੂੰ ਦੇ ਕੇ ਜਾਊਂਗਾ ਇਸ ਦੁਨੀਆ 'ਚੋਂ, ਔਰ ਆਪਣੇ ਨਕਸ਼ੇ ਕਦਮਾਂ 'ਤੇ ਚੱਲ ਕੇ ਬਾਕੀ ਵੈਦ ਵੀ ਇਹ ਚੀਜ਼ਾਂ ਦੇਣਗੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਸਤੇ ਪੂਰੀ ਅੰਦਰੋਂ ਗੱਟ ਚਾਹੀਦੀ ਆ, ਗੱਟ ਮਜ਼ਬੂਤ ਚਾਹੀਦਾ।
ਹੂੰ ਹੂੰ
ਐ ਨਾ ਹੋਵੇ ਕਿ ਤੁਹਾਨੂੰ ਪਤਾ ਹੋਵੇ ਵੀ 50,000 ਦੀ ਚੀਜ਼ਾਂ 'ਚ 5,000 ਦਾ ਮਾਲ ਪਾ ਕੇ ਦੇ ਦਿਓ, ਨਾ, ਮੈਂ ਇੱਕ ਗੱਲ ਸ਼ੁਰੂ ਤੋਂ ਕੀਤੀ ਹੈ ਕਿ ਜੇ ਇਹਦੇ ਵਿੱਚ 20,000 ਦਾ ਮਾਲ ਹੈ, ਜੇ 40,000 ਲਿਖਿਆ ਤਾਂ 20,000 ਦਾ ਮਾਲ ਇਹ 'ਚ ਹੋਣਾ ਚਾਹੀਦਾ, ਕਿਉਂਕਿ ਘੱਟੋ ਘੱਟ 20,000 ਦਾ ਮਾਲ ਜਦੋਂ ਉਹਦੇ ਵਿੱਚ ਪੈ ਜਾਣਾ ਨਾ, ਤਾਂ ਸਰੀਰ ਆਪੇ ਬੋਲਣ ਲੱਗ ਜਾਂਦਾ। ਬਾਕੀ ਫਿਰ ਖਰਚੇ ਨੇ ਭਰਾਵੋ, ਉਹ ਵੀ ਕਰਨੇ ਨੇ। ਸਾਰੀਆਂ ਚੀਜ਼ਾਂ ਦੇਖ ਕੇ ਚੱਲਦੇ ਆ। ਜਿਵੇਂ ਹੁਣ ਮੰਨ ਲਓ 36,000 ਲਿਖਿਆ, 10% ਤਾਂ ਅਸੀਂ ਮਰੀਜ਼ ਨੂੰ ਇਹ ਕੱਟ ਦਿੰਦੇ ਆ, ਤੇ 36,000 ਤੋਂ 3600 ਤਾਂ ਇਹੀ ਕੱਟ ਗਿਆ। ਮਤਲਬ ਇਦਾਂ ਕਰ ਕਰਕੇ ਇਹ ਬਾਅਦ ਚ ਸੁਭਾਸ਼ ਗੋਇਲ ਕਰਕੇ ਕੋਲੇ ਦਾ ਤੁਹਾਡਾ ਆਸ਼ੀਰਵਾਦ ਹੀ ਰਹਿ ਜਾਂਦਾ। ਇਸ ਕਰਕੇ ਇਹਨੂੰ ਤੁਸੀਂ ਫਾਇਦਾ ਉਠਾਓ।
ਬਹੁਤ ਬਹੁਤ ਸ਼ੁਕਰੀਆ।
ਜੀ, ਤੁਹਾਡਾ ਵੀ ਬਹੁਤ ਫਾਇਦਾ।